ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣਾ ਚੈਨਲ sandhu badarpuria dairy farm ਦੇ ਵਿੱਚ। ਆਸ ਕਰਦੇ ਹਾਂ ਜੀ ਜੋ ਸਾਡੇ ਚੈਨਲ ਨਾਲ ਜੁੜੇ ਨੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਕਮੈਂਟ ਕਰਿਆ ਕਰੋ। ਬੈਲ ਬਟਨ ਨੂੰ ਆਲ ਤੇ ਸੈੱਟ ਕਰਿਆ ਕਰੋ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜੋ ਆਪ ਜੀ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੱਧ ਤੋਂ ਵੱਧ ਸਾਡਾ ਸਹਿਯੋਗ ਦਿਓ ਭਰਾਓ, ਤੁਹਾਡਾ ਹੀ ਚੈਨਲ ਆ, ਤੁਹਾਡੇ ਪਿਆਰ ਦੇ ਨਾਲ ਹੀ ਚੱਲਣ ਡਿਆ, ਠੀਕ ਹੈ ਜੀ। ਤੇ ਅੱਜ ਵੱਖਰੇ ਜਿਹੇ ਤਰੀਕੇ ਦੀ ਆਪਾਂ ਵੀਡੀਓ ਬਣਾ ਰਹੇ ਹਾਂ। ਐਡਰੈਸ ਨੋਟ ਕਰਿਓ ਮੇਰੇ ਵੀਰੋ, ਪਿੰਡ ਫਤਿਹਪੁਰ ਨਵਾਂ ਪਿੰਡ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ। ਬਾਈ ਸ਼ਮਸ਼ੇਰ ਸਿੰਘ ਲਾਡੀ ਭਾ ਦੇ ਕੋਲ ਪਹੁੰਚ ਚੁੱਕੇ ਆ। ਤੇ ਜਿਵੇਂ ਹੁਣ ਗਰਮੀ ਦੀ ਰੁੱਤ ਆ, ਇੱਕ ਏਸੀ ਜਿਹੜਾ ਬਾਈ ਉਹਨਾਂ ਨੇ ਦੇਣਾ ਵੇਚਣਾ, ਤੇ ਉਹ ਤੁਹਾਨੂੰ ਵੀਡੀਓ ਜੋ ਦਿਖਾਉਣ ਲੱਗੇ ਆ। ਤੇ ਬੱਤੀ ਨਹੀਂ ਹੈਗੀ ਵੈਸੇ, ਨਹੀਂ ਤੇ ਤੁਹਾਨੂੰ ਚੈੱਕ ਕਰਾ ਕੇ ਵਿਖਾਉਣਾ ਸੀ। ਤੇ ਚੱਲਦਾ ਫੁੱਲ ਹੈ, ਕੂਲਿੰਗ ਚੰਗੀ ਬਹੁਤ ਵਧੀਆ ਕਰਦਾ।
ਤੇ ਜਿਹੜਾ ਮਰਜ਼ੀ ਆਣ ਕੇ ਚੈੱਕ ਕਰੇ ਆਪਦਾ।
ਹਾਂ, ਕੋਈ ਵੀ ਕਿਸੇ ਵੀਰ ਨੇ ਖਰੀਦਦਾਰੀ ਕਰਨੀ ਆ, ਆਪਣੀ ਨਰਖ ਪਰਖ ਚੈੱਕ ਕਰਕੇ ਤਸੱਲੀ ਕਰਕੇ ਵੀ ਲਿਜਾ ਸਕਦਾ। ਵੈਸੇ ਫੁੱਲ ਗਰੰਟੀ, ਚੱਲਦਾ ਬਿਲਕੁਲ ਸਹੀ ਆ। ਲਾਡੀ ਭਾ ਦੱਸਦਾ ਕਿਸੇ ਰਕਮ ਦਾ ਕੋਈ ਵੀ ਇਹਦੇ ਵਿੱਚ ਕੋਈ ਖਰਾਬੀ, ਕੋਈ ਫਾਲਟ ਨਹੀਂ ਹੈਗਾ। ਤੇ ਇਹਨਾਂ ਕੋਲ ਬਾਈ ਉਹਨਾਂ ਕੋਲ ਦੋ ਨੇ, ਉਹਦਾ ਇੱਕ ਦੇ ਦੇਣਾ। ਤੇ ਬੱਤੀ ਫਿਰ ਕਿਉਂਕਿ ਮੀਟਰ ਨੇ ਤੇ ਬੱਤੀ ਖਾਣੀ ਖਾਣੀ ਆ, ਤੇ ਇਸ ਕਰਕੇ ਇੱਕ ਦੀ ਆਂਦਾ ਕੋਈ ਨਹੀਂ, ਇੱਕ ਨਾਲ ਸਰ ਜਾਂਦਾ ਸਾਡਾ ਵੱਡਾ, ਤੇ ਇਹ ਦੇ ਦੇਣਾ। ਬਾਕੀ ਡਿਟੇਲ ਬਾਈ ਲਾਡੀ ਭਾ ਤੋਂ ਲੈਂਦੇ ਆ। ਰਿਕੁਐਸਟ ਕਰਦੇ ਆ ਚੈਨਲ ਨੂੰ ਵੱਧ ਤੋਂ ਵੱਧ ਸਾਡੇ ਨੂੰ ਸਬਸਕ੍ਰਾਈਬ ਕਰਿਓ, ਠੀਕ ਆ ਜੀ। ਤੇ ਆਓ ਹੁਣ ਬਾਕੀ ਡਿਟੇਲ ਬਾਈ ਲਾਡੀ ਤੋਂ ਲੈ ਕੇ ਸਾਂਝੀ ਕਰੀਏ ਤੁਹਾਡੇ ਤਾਈਂ, ਕੀ ਦੱਸਦੇ ਦੀ ਡਿਟੇਲ, ਕਿਹੜੀ ਕੰਪਨੀ ਤੇ ਕਿੰਨਾ ਚੱਲ ਗਿਆ ਤੇ ਕਿੰਨੀ ਵਾਟ ਦਾ ਹੈ, ਤੇ ਐਡਰੈਸ ਕੀ, ਫੋਨ ਨੰਬਰ ਲਈਏ। ਹਾਂਜੀ ਲਾਡੀ ਭਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਜੇ?
ਬਹੁਤ ਵਧੀਆ ਜੀ ਵੀਰ ਜੀ, ਬਹੁਤ ਵਧੀਆ।
ਵਧੀਆ ਚਾਹੀਦੇ ਆ। ਤੇ ਫਿਰ ਏਸੀ ਆਪਾਂ ਦੇ ਦੇਣਾ ਹੈ?
ਹਾਂਜੀ, ਏਸੀ ਸੇਲ ਕਰਨਾ ਹੈ, ਏਸੀ ਨਾ ਦੋ ਆਪਣੇ ਕੋਲ।
ਠੀਕ ਹੈ ਜੀ। ਤੇ ਪਹਿਲਾਂ ਨਾਮ ਦੱਸ ਦਈਏ ਆਪਣੇ ਭੈਣ ਭਰਾਵਾਂ ਨੂੰ।
ਨਾਮ ਦਿਲਬਾਗ ਸਿੰਘ ਜੀ।
ਹਾਂਜੀ, ਪਿੰਡ?
ਤੇ ਪਿੰਡ ਜਗਤਪੁਰਾ ਨਵਾਂ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਨੰਬਰ ਹੈਗਾ ਹੈ 76969 84805।
ਹਾਂਜੀ, ਠੀਕ ਹੈ ਜੀ। ਇਹ ਕਿੰਨੇ ਟਨ ਦਾ ਜੀ?
ਇਹ 1.5 ਟਨ ਦਾ ਵੀਰ ਜੀ ਏਸੀ ਆ।
ਡੇਢ ਦਾ ਜੀ। ਤੇ ਕੂਲਿੰਗ ਕਾਲ?
ਹਾਂਜੀ, ਅਨੀਡਾ ਕੰਪਨੀ ਦਾ ਏਸੀ ਆ।
ਹਾਂਜੀ, ਅੱਛਾ ਜੀ।
ਅਨੀਡਾ ਕੰਪਨੀ ਦਾ ਏਸੀ ਆ, ਕੂਲਿੰਗ ਬਿਲਕੁਲ ਸਹੀ ਆ, ਚਾਲੂ ਹਾਲਤ ਆ।
ਹਾਂਜੀ,
ਕੋਈ ਵੀਰ ਆਵੇ ਚੈੱਕ ਕਰਾ ਦਾਂਗੇ, ਕੋਈ ਇਹੋ ਜਿਹੀ ਗੱਲ ਨਹੀਂ ਗੀ।
ਫਿਰ ਵੀ ਚੈੱਕ ਕਰਿਓ, ਫਿਰ ਵੀ ਚੈੱਕ ਕਰੋ। ਹਾਂਜੀ,
ਏਸੀ ਦੋ ਹੋਣ ਦੇ ਕਾਰਨ ਆਪਾਂ ਵੇਚਣਾ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਆਹੋ ਜੀ।
ਉਹ ਏਸੀ ਪਿਆ ਤਾਂ ਤੁਸੀਂ ਮਾਰ ਕੇ ਨਿਗਾਹ ਮਰਾ ਕੇ ਵਿਖਾ ਲਓ, ਅਗਲੇ ਨੂੰ ਪਤਾ ਹੋਵੇ ਵੀ ਤਾਂ ਕਰਕੇ ਵੇਚਦੇ ਆ।
ਨਹੀਂ ਨਹੀਂ, ਉਹ ਤੇ ਠੀਕ ਆ ਜੀ। ਫਿਰ ਜਿਹੜਾ ਪਿਆ ਚੀਜ਼ ਉਹ ਪਿਆ, ਠੀਕ ਆ, ਉਹ ਤੁਹਾਡਾ ਇਰਾਦਾ ਆਪੇ ਚ ਲੱਗ ਜੇ ਆ ਗਈ।
ਉਹਦੇ ਕਾਰਨ ਕਰਕੇ ਵੇਚਣਾ ਹੈ, ਕੋਈ ਏਸੀ ਨੁਕਸ ਨਹੀਂ ਹੈਗਾ।
ਹਾਂਜੀ, ਤੇ ਲਾਡੀ ਭਾ ਫਿਰ ਆਪਾਂ ਕੀ ਇਹਨਾਂ ਲੈ ਦੇ ਰੱਖਾਂਗੇ?
ਹਾਂਜੀ, ਇਹਦਾ ਮੁੱਲ ਵੀਰ ਜੀ 14,000 ਰੁਪਇਆ ਕਰਦੇ ਆ।
ਅੱਛਾ ਜੀ।
12,000 ਦਾ ਦੇ ਦਾਂਗੇ, ਹੋਰ ਕੋਈ ਮਾਣ ਤਾਣ ਵੀਰ ਘਰੇ ਆਏ ਦਾ ਕਿਸੇ ਦਾ ਕਰ ਦਾਂਗੇ ਆਪਾਂ। ਬਾਕੀ ਚਾਲੂ ਹਾਲਤ ਬਿਲਕੁਲ।
ਹੋਰ ਕਰ ਦਿਓ ਕੋਈ ਹਜ਼ਾਰ।
ਹੋਰ ਹੋ ਜਾਊਗਾ 1000 ਰੁਪਇਆ ਕਰ ਦਾਂਗੇ, ਕੋਈ ਗੱਲ ਨਹੀਂ।
ਅੱਛਾ ਜੀ, ਠੀਕ ਹੈ ਜੀ। ਤੇ ਕਿੰਨਾ ਕੁ ਜੇ ਚੱਲ ਗਿਆ, ਕਿੰਨਾ ਕੁ?
ਇਹਨੂੰ 3 ਸਾਲ ਹੋ ਗਏ ਆ ਜੀ ਲੱਗੇ।
ਤੇ 3 ਸਾਲ ਵਧੀਆ ਚੱਲੀ ਜਾਂਦਾ ਜੀ।
ਹਾਂਜੀ, ਬਿਲਕੁਲ ਵਧੀਆ ਚੱਲਦਾ, ਨਵਾਂ ਹੀ ਲਿਆ ਸੀ ਆਪਾਂ।
ਲਓ ਵੀਰੋ, ਚੈੱਕ ਕਰ ਲਓ ਇੱਕ ਵਾਰ।
ਹਾਂਜੀ।
ਤੇ ਚੰਗੀ ਕੰਪਨੀ ਦਾ ਦੱਸਣ ਦੇ ਤੇ ਵਧੀਆ ਚੱਲਣ ਡਿਆ। ਐਸਸੀ ਹੋਣ ਦੇ ਕਾਰਨ ਚਲੋ ਦੇਣਾ ਤੇ ਵਧੀਆ ਆਂਦੇ ਚੱਲਦਾ। ਇਹ ਕਿਹੜਾ ਕੋਈ ਬੁੱਢੇ ਠਹਿਰੇ ਹੋ ਜਾਂਦੇ ਆ, ਠੀਕ ਹੈ। ਰਿਪੇਅਰ ਦਾ ਇਹਨਾਂ ਦਾ ਕੰਮ ਹੁੰਦਾ, ਬੰਦਾ ਤੇ ਬੁੱਢਾ ਠਹਿਰਾ ਹੋ ਜੂ ਤੇ, ਪਰ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਪਤਾ ਇਹਨਾਂ 'ਚ ਨਹੀਂ ਕੋਈ ਬੁੱਢੀ ਠਹਿਰੀ ਹੋਣ ਵਾਲੀ। ਰਿਪੇਅਰ ਦੀ ਲੋੜ ਮਾੜੀ ਮੋੜ ਸਰਵਿਸ ਦੀ ਹੁੰਦੀ ਆ।
ਸਰਵਿਸ ਹੀ ਹੋਣ ਵਾਲੀ ਆ ਬਸ, ਬਾਕੀ ਕੋਈ ਕੰਮ ਨਹੀਂ ਹੈਗਾ।
ਤੇ ਬਿਲਕੁਲ ਕੰਮ ਨਹੀਂ, ਬਿਲਕੁਲ ਰੈਡੀ ਚੱਲਦਾ। ਬੱਤੀ ਨਹੀਂ ਲਾਈਟ ਹੈਗੀ, ਕਿਉਂਕਿ ਹੁਣ ਵਾਢੀ ਦਾ ਜ਼ੋਰ, ਲਾਈਟ ਕੱਟ ਲੈਂਦੇ ਕਰਕੇ ਕੱਟ ਲੈਂਦੇ, ਨਹੀਂ ਤੇ ਤੁਹਾਨੂੰ ਚੈੱਕ ਕਰਵਾ ਦੇਣਾ ਸੀ।
ਹਾਂਜੀ ਹਾਂਜੀ।
ਤੇ ਸਾਡੇ ਚੈਨਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।